ਬਾਹਲੀਆਂ ਸੋਹਣੀਆਂ ਟ੍ਰੇਨਿੰਗਾਂ ਹੁੰਦੀਆਂ, ਬਾਹਲਾ ਕੁਛ ਸਿੱਖਣ ਨੂੰ ਮਿਲਦਾ ਉੱਥੇ। ਚੱਲ ਭੈਣੇ ਤੂੰ ਚੱਲ, ਮੈਨੂੰ ਤੂੰ ਲੱਗਦੀ ਐ ਹਿੰਮਤੀ ਜੀ, ਆ ਚੱਲੀਏ।
ਹਾਂਜੀ ਭੈਣੇ।
ਨੀ ਭੈਣੇ, ਕੀ ਕਰੀਏ, ਇੱਕ ਤਾਂ ਘਰੇ ਸਾਰਾ ਦਿਨ ਗੋਹਾ ਨੀਰਾ ਚਾਰਾ, ਇੱਕ ਤੇਰਾ ਭਰਾ ਹੀ ਨਹੀਂ ਮੰਨਦਾ, ਬਾਹਰ ਹੀ ਨਹੀਂ ਨਿਕਲਣ ਦਿੰਦੇ।
ਨੀ ਭਰਾ ਨੂੰ ਤਾਂ ਮੈਂ ਮਨਾ ਲੂੰਗੀ, ਚੱਲ ਇਹਨੂੰ ਵੀ ਬੁਲਾ ਨਾਲ, ਪੁੱਛ ਇਹਨੂੰ ਕੀ ਕਹਿੰਦੀ ਆ।
ਹਾਂ ਭੈਣੇ, ਮੈਂ ਤਾਂ ਲੈ ਕੇ ਆਈ ਹਾਂ ਟ੍ਰੇਨਿੰਗ ਉੱਥੇ ਟਾਈ ਐਂਡ ਡਾਈ ਦੀ।
ਹੈ ਭੈਣੇ, ਕਾਹਦੀ ਲੈ ਕੇ ਆਈ ਹੈ ਟ੍ਰੇਨਿੰਗ ਤੂੰ?
ਟਾਈ ਐਂਡ ਡਾਈ ਦੀ, ਚੁੰਨੀਆਂ ਡਾਈ ਕਰਦੀ ਆ ਮੈਂ।
ਅੱਛਾ, ਫੇਰ ਤੈਨੂੰ ਟ੍ਰੇਨਿੰਗ ਦੇਤੀ?
ਹਾਂ, ਉਹਦੇ ਵਿੱਚ। ਹਾਂਜੀ ਭੈਣੇ, ਵਧੀਆ ਦਿੱਤੀ ਹੈਗੀ।
ਤੇ ਤੂੰ ਪੜ੍ਹੀ ਤਾਂ ਹੈ ਨਹੀਂ ਸੀ।
ਮੈਂ ਤਾਂ ਭੈਣੇ ਜਮਾਂ ਅਨਪੜ੍ਹ ਸੀ।
ਤੇ ਫੇਰ?
ਫਿਰ ਮੈਨੂੰ ਸਰਟੀਫਿਕੇਟ ਵੀ ਦਿੱਤਾ ਉਹਨਾਂ ਨੇ, ਤੇ ਛੋਟਾ ਕੰਮ ਹੈਗਾ, ਥੋੜੇ ਜਿਹੇ ਪੈਸਿਆਂ ਤੋਂ ਸ਼ੁਰੂ ਹੋ ਜਾਂਦਾ ਹੈ।
ਲੈ ਹੈ ਤਾਂ ਇਹ ਵਧੀਆ।
ਲੈ ਹੈ ਫਿਰ ਮੈਂ ਤਾਂ ਜਮੀ ਅਨਪੜ੍ਹ ਆ, ਮੇਰਾ ਉੱਥੇ ਭਾਂਡੂ ਦਾ ਕੀ ਵੱਟਿਆ ਜਾਣਾ।
ਭੈਣੇ, ਤੇਰਾ ਵੀ ਸਾਰਾ ਕੁਝ ਹੋ ਜਾਊਗਾ, ਤੂੰ ਵੀ ਟ੍ਰੇਨਿੰਗ ਲੈ ਸਕਦੀ ਹੈ।
ਨੀ ਭੈਣੇ, ਤੇਰੇ ਕੋਲ ਕੋਈ ਸਰਟੀਫਿਕੇਟ ਨਹੀਂ?
ਨਾ, ਮੇਰੇ ਕੋਲ ਤਾਂ ਕੁਛ ਵੀ ਨਹੀਂ, ਜਮਾਂ ਅਨਪੜ੍ਹ ਆ ਮੈਂ ਤਾਂ, ਊੜੇ ਤੋਂ ਆੜਾ ਨਹੀਂ ਆਉਂਦਾ ਮੈਨੂੰ ਤਾਂ।
ਜਮਾਂ ਹੀ ਅਨਪੜ੍ਹ ਆ ਤੂੰ। ਚੱਲ ਕੋਈ ਨਹੀਂ, ਉੱਥੇ ਮੈਡਮ ਹੈਗੇ ਜਸਵਿੰਦਰ ਮੈਡਮ, ਉਹਨਾਂ ਨਾਲ ਗੱਲ ਕਰਦੇ ਆ, ਕੋਈ ਗੱਲ ਨਹੀਂ, ਟ੍ਰੇਨਿੰਗ ਦਵਾ ਦਾਂਗੇ ਅਸੀਂ, ਠੀਕ ਹੈ?
ਠੀਕ ਹੈ।
ਹਾਂ, ਤੇ ਮੇਰੀ ਗੱਲ ਸੁਣ, ਤੇ ਉੱਥੇ ਤਾਂ ਫਿਰ ਸਵੇਰੇ ਜਾਣਾ ਪਿਆ ਕਰੂਗਾ, ਤੇ ਬੱਸ ਦਾ ਟਾਈਮ ਪਤਾ ਤੈਨੂੰ?
ਹਾਂਜੀ ਭੈਣੇ, ਮੈਨੂੰ ਤਾਂ ਪਤਾ ਸੀਗਾ। ਮੈਂ ਤਾਂ ਨੌ ਵਾਲੀ ਤੇ ਜਾਂਦੀ ਸੀਗੀ ਤੇ ਦਸ ਵਜੇ ਨੂੰ ਵਧੀਆ ਪਹੁੰਚ ਜਾਂਦੀ ਸੀਗੀ।
ਬਾਕੀ ਆ ਛਿੰਦੋ ਨੂੰ ਵੀ ਪੁੱਛ ਲੈ, ਟਾਈਮ ਦੱਸਦੀ ਭੈਣੇ ਬੱਸ ਦਾ।
ਹਾਂ, ਦੱਸ ਦੂੰ। ਨੌ ਵਾਲੀ ਆਪਣੇ ਮਿੰਨੀ ਘਰ ਕੋਲ ਦੀ ਆਉਂਦੀ ਆ ਤੇ ਦਸ ਵਜੇ ਟ੍ਰੇਨਿੰਗ ਖਤਮ ਹੁੰਦੀ ਆ।
ਹਾਂ ਹਾਂ, ਜਮਾ ਘਰ ਕੋਲੇ ਜਮਾ।
ਜਸਵਿੰਦਰ ਮੈਡਮ ਤਾਂ ਸਾਢੇ ਦਸ ਵੀ ਕਲਾਸ 'ਚ ਬਿਠਾ ਲੈਂਦੀ ਆ।
ਹਾਂਜੀ ਹਾਂਜੀ।
ਬਾਹਲੇ ਨਜ਼ਾਰੇ ਨੇ।
ਤੇ ਮੇਰੀ ਗੱਲ ਸੁਣ,
ਤੇ ਸਾਡੇ ਪਿੰਡ ਤਾਂ ਬੱਸਾਂ ਹੀ ਨਹੀਂ ਆਉਂਦੀਆਂ, ਟਾਈਮ ਹੀ ਨਹੀਂ ਕੋਈ।
ਹੁਣ ਤੇਰਾ ਵੀ ਸੋਚਣਾ ਪਊਗਾ ਹੈ।
ਤੇ ਫਿਰ ਮੈਂ ਕੀ ਕਰੂੰਗੀ?
ਸਾਈਕਲ ਤੇ ਤਾਂ ਤੇਰਾ ਲੋਟ ਨਹੀਂ ਆਉਣਾ ਹਨਾ, ਤੂੰ ਐਂ ਕਰੀ ਸਕੂਟਰੀ ਲੈ ਜੀ ਸਾਡੇ ਵਾਲੀ।
ਤੇ ਮੈਂ ਗੋਡੇ ਤੜਾ ਦੂੰਗੀ।
ਲੈ ਦੱਸ, ਐਂ ਕਰ ਫਿਰ ਆ ਛਿੰਦੋ ਕੋਲੇ ਜਾ, ਇਹ ਸਿਖਾਊ ਤੈਨੂੰ ਸਕੂਟਰੀ।
ਮੇਰੀ ਗੱਲ ਸੁਣ ਭੈਣੇ, ਚਾਲੀ ਸਾਲ ਦੀ ਸੀ ਜਦੋਂ ਮੈਂ ਸਕੂਟਰੀ ਲਈ ਗਈ ਪੁਰਾਣੀ ਬਠਿੰਡਿਓਂ। ਮੇਰਾ ਜੇਠ ਝੇਡਾਂ ਕਰਦਾ ਸੀ ਤਖਤ ਪੋਸਟ ਤੇ, ਕਹਿੰਦਾ ਸਾਡੇ ਵਾਲੀ ਗੋਡੇ ਤੜਾਊ। ਮੈਂ ਕਿਹਾ ਜੇ ਨਾ ਹਾਰਨ ਵਜਾ ਕੇ ਲੰਘੀ, ਮੈਨੂੰ ਵੀ ਮੂਰਤੀ ਨਾ ਕਹੀਂ। ਅੱਜ ਸਿਕਸ ਜੀ ਮਾਡਲ ਚਲਾਉਣੀ ਆ, ਤੈਨੂੰ ਸਿਖਾਉਂਦੇ ਆ। ਹਫ਼ਤੇ 'ਚ ਮੈਂ ਮੌੜ ਮੰਡੀ ਲੈ ਗਈ ਸੀ। ਬੁੜੀ ਕੀ ਨਹੀਂ ਕਰ ਸਕਦੀ ਹੈ? ਐਵੇਂ ਤੂੰ ਦਿਲ ਥੋੜਾ ਕਿਉਂ ਕੀਤਾ?
ਚੱਲ ਠੀਕ ਹੈ, ਫਿਰ ਚੱਲਦੇ ਆਪਾਂ ਕੇਵੀਕੇ।
ਨੀ ਭੈਣੇ, ਮੈਂ ਤੈਨੂੰ ਆਪਦੀ ਸਟੋਰੀ ਸੁਣਾਉਣੀ, ਪਹਿਲਾਂ ਮੇਰੀ ਸੁਣ ਕੇ ਜਾਈਂ ਚੰਗਾ।
ਹਾਂ, ਦੱਸ ਭੈਣੇ।
ਮੈਂ ਨਾ ਆਪਦੇ ਘਰ ਵਾਲੇ ਨੂੰ ਕਿਹਾ ਵੀ ਮੈਂ ਟ੍ਰੇਨਿੰਗ ਲੈਣ ਜਾਣੀ ਆ। ਮੈਨੂੰ ਕਹਿੰਦਾ ਤੂੰ ਟ੍ਰੇਨਿੰਗ ਲੈਂਗੀ, ਕੀ ਆਉਂਦਾ ਤੈਨੂੰ, ਸੂਈ 'ਚ ਧਾਗਾ ਨਹੀਂ ਪਾਉਣਾ ਆਉਂਦਾ।
ਅੱਛਾ।
ਮੈਂ ਕਿਹਾ ਨਾ ਜੀ, ਮੈਂ ਤਾਂ ਟ੍ਰੇਨਿੰਗ ਲੈਣ ਜਾਣਾ, ਜਿਵੇਂ ਮਰਜ਼ੀ ਹੋ ਜਾਏ। ਸਵੇਰੇ ਭੈਣੇ ਮੈਂ ਤਾਂ ਚਾਰ ਵਜੇ ਉੱਠ ਜਿਆ ਕਰਾਂ, ਉੱਠ ਕੇ ਫਟਾਫਟ ਸਾਰਾ ਕੰਮ ਨਿਬੇੜਿਆ ਤੇ ਦਵਾ ਦਵ ਚੜੀ ਮਿੰਨੀ ਤੇ, ਤੇ ਮੈਂ ਤਾਂ ਪਹੁੰਚ ਗਈ ਕੇਵੀਕੇ ਬਠਿੰਡਾ 'ਚ।
ਅੱਛਾ। ਅੱਛਾ।
ਮੈਂ ਕਹਿੰਦੀ ਭੈਣੇ ਮੈਂ ਕੋਈ ਟ੍ਰੇਨਿੰਗ ਹੀ ਨਹੀਂ ਛੱਡੀ, ਮੈਂ ਸਾਰੀਆਂ ਟ੍ਰੇਨਿੰਗਾਂ ਲੈ ਲਈਆਂ। ਤੇ ਅੱਜ ਅੱਜ ਕੱਲ ਮੈਨੂੰ ਪਤਾ ਕਿਵੇਂ ਜਾਂਦੇ ਕੇਵੀਕੇ 'ਚ, ਕਹਿੰਦੇ ਇਹ ਤਾਂ ਪੁਰਾਣਾ ਖੁੰਡਾ, ਦੋ ਹਜ਼ਾਰ ਨੌ ਦੀ ਆਉਂਦੀ ਇੱਥੇ।
ਲੈ ਦੱਸ।
ਹਾਂ, ਤੇ ਮੈਂ ਤਾਂ ਭੈਣੇ ਕੋਈ ਟ੍ਰੇਨਿੰਗ ਨਹੀਂ ਛੱਡੀ, ਪਰ ਇੱਕ ਗੱਲ ਆ ਵੀ ਮੈਂ ਇੱਕ ਕੰਮ ਚੁਣਿਆ ਆਪਦਾ।
ਉਹ ਕੀ?
ਆ ਤੁਹਾਡੇ ਸਾਹਮਣੇ ਆ ਭੈਣੇ, ਆਹ ਦੇਖ ਲਓ, ਤੇ ਮੈਂ ਭੈਣਾਂ ਨੂੰ ਵੀ ਇਹੀ ਕਹਿੰਦੀ ਹੁੰਨੀ ਆ ਵੀ ਟ੍ਰੇਨਿੰਗਾਂ ਚਾਹੇ ਸਾਰੀਆਂ ਲੈ ਲਓ, ਪਰ ਆਪਦਾ ਇੱਕ ਕੰਮ ਚੁਣੋ, ਜਿਵੇਂ ਮੈਂ ਚੁਣਿਆ, ਠੀਕ ਹੈ। ਟ੍ਰੇਨਿੰਗਾਂ ਮੈਂ ਸਾਰੀਆਂ ਲਈਆਂ, ਕਿਉਂਕਿ ਮੈਂ ਘਰੇ ਅਚਾਰ ਵੀ ਬਣਾਉਣੀ ਆ, ਮੁਰੱਬੇ ਵੀ ਬਣਾਉਣੀ ਆ, ਸਕੈਸ਼ ਵੀ ਬਣਾਉਣੀ ਆ, ਮੈਂ ਟਾਈ ਡਾਈ ਦੀ ਟ੍ਰੇਨਿੰਗ ਵੀ ਲਈ, ਮੈਂ ਕੋਈ ਟ੍ਰੇਨਿੰਗ ਛੱਡੀ ਹੀ ਨਹੀਂ। ਪਰ ਉਹਦੇ ਵਿੱਚੋਂ ਇੱਕ ਚੁਣੀ ਆ ਮੈਂ ਆਪਦੀ ਕਲਚਰ ਪਹਿਰਾਵੇ ਦੀ। ਮੈਂ ਸਿਲਾਈ ਸਿੱਖੀ ਹੌਲੀ ਹੌਲੀ, ਚਾਲੀ ਦਿਨਾਂ ਦੀ ਟ੍ਰੇਨਿੰਗ ਸਭ ਤੋਂ ਪਹਿਲੀ ਟ੍ਰੇਨਿੰਗ ਲਾਈ ਸੀ ਤੇ ਮੈਨੂੰ ਸੂਈ 'ਚ ਧਾਗਾ ਪਾਉਣਾ ਨਹੀਂ ਆਉਂਦਾ ਸੀਗਾ, ਤੇ ਸਾਰੀਆਂ ਟ੍ਰੇਨਿੰਗਾਂ ਲੈ ਗਈ ਮੈਂ ਹੁਣ। ਤੇ ਉਦੋਂ ਬਾਅਦ ਫਿਰ ਮੈਂ ਆਹ ਚੀਜ਼ ਸਿੱਖੀ ਆ। ਤੇ ਅੱਜ ਜੇ ਤੁਸੀਂ ਮੇਰੀ ਇਨਕਮ ਦੀ ਗੱਲ ਕਰੋ, ਦੱਸਾਂ ਮੈਂ ਕਿੰਨੀ ਕਮਾਉਣੀ ਆ? ਤੁਹਾਨੂੰ ਕੀ ਲੱਗਦਾ ਕਿੰਨੀ ਕੁ ਕਮਾਉਂਦੀ ਹੋਊਂਗੀ?
ਆਹੀ ਕਮਾਉਂਦੀ ਹੋਏਗੀ ਦੋ ਤਿੰਨ ਹਜ਼ਾਰ ਰੁਪਏ।
ਦੋ ਤਿੰਨ ਹਜ਼ਾਰ ਜੇ ਮੈਂ ਤੁਹਾਨੂੰ ਕਹਾਂ, ਮੈਂ ਦੋ ਕੁ ਘੰਟਿਆਂ ਲਈ ਕਮਾ ਲੈਂਦੀ ਆ, ਕਿਉਂਕਿ ਦੋ ਘੰਟਿਆਂ ਦੇ ਵਿੱਚ ਦੀ ਮੈਂ ਇੱਕ ਘੱਗਰਾ ਬਣਾ ਲੈਂਦੀ ਆ ਤੇ ਘੱਗਰੇ ਦੀ ਸਿਲਾਈ ਮੈਂ ਗਿਆਰਾਂ ਸੌ ਰੁਪਇਆ ਲੈਂਦੀ ਆ, ਠੀਕ ਹੈ। ਤੇ ਉਹਦੇ ਤੇ ਸਾਰਾ ਉਹਦਾ ਮੇਕਅਪ ਜਾਂ ਕਰ ਕੁਰ ਕੇ ਤੇ ਤਿੰਨ ਤੋਂ ਵੀ ਟਪਾ ਦਿੰਦੀ ਆ। ਮੈਂ ਤਾਂ ਦਿਮਾਗ ਲਾਉਣੀ ਆ ਭੈਣੇ, ਮੈਂ ਦਿਮਾਗ।
ਤੂੰ ਤਾਂ ਬਾਹਲੀ ਤੇਜ਼ ਆ ਭੈਣੇ ਫਿਰ।
ਆਈ ਸਮਝ ਗੱਲ।
ਤੇਜ਼ ਨਹੀਂ ਭੈਣੇ, ਉਹ ਸਾਰੀ ਕਰਾਮਾਤ ਨਾ ਇੱਕ ਤਾਂ ਕੇਵੀਕੇ ਦੀ ਆ ਤੇ ਦੂਜਾ ਉੱਥੇ ਸਟਾਫ ਇੰਨਾ ਕੁ ਵਧੀਆ, ਮੈਂ ਕਹਿੰਦੀ ਵੀ ਜਿਹੜਾ ਕੁਛ ਮਰਜ਼ੀ ਪੁੱਛ ਲਓ, ਜਦੋਂ ਮਰਜ਼ੀ ਪੁੱਛ ਲਓ।
ਅੱਛਾ।
ਐ ਨਹੀਂ ਹੈਗਾ ਕਿ ਮੈਂ ਟ੍ਰੇਨਿੰਗ ਦੌਰਾਨ ਹੀ ਸਿੱਖਦੀ ਆ, ਮੈਂ ਤਾਂ ਜਦੋਂ ਮਰਜ਼ੀ ਮੇਰਾ ਜੀ ਕਰਦਾ ਫੋਨ ਲਾ ਕੇ ਪੁੱਛ ਲੈਣੀ ਮੈਡਮ ਨੂੰ ਵੀ ਕਿਵੇਂ ਆ। ਤੇ ਸਾਰਾ ਕੁਝ ਭੈਣੇ ਰਸੋਈ ਦੇ ਵਿੱਚ ਵੀ ਹੁਣ ਮੈਨੂੰ ਤਾਂ ਸਾਡੇ ਆਂਢ ਗੁਆਂਢ ਵਾਲੇ ਵੀ ਆ ਜਾਂਦੇ ਆ ਵੀ ਭੈਣੇ ਆ ਸਬਜ਼ੀ ਬਣਾਉਣੀ ਦੱਸਦੇ ਮੈਨੂੰ, ਅਚਾਰ ਬਣਾਉਣੇ ਦੱਸਦੇ, ਤੇ ਨਾ ਕਦੇ ਕੋਈ ਮੇਰਾ ਅਚਾਰ ਖਰਾਬ ਹੋਇਆ ਗਾ। ਮੈਨੂੰ ਤਾਂ ਕਈ ਵਾਰੀ ਆਪ- ਆਪਣੇ ਆਪ ਤੇ ਆਏ ਆਉਣ ਲੱਗ ਜਾਂਦਾ ਵੀ ਹਾਏ ਮੈਨੂੰ ਮੈਨੂੰ ਪੁੱਛਣ ਆਉਂਦੇ ਆ ਲੋਕ, ਇੰਨਾ ਕੁਛ ਆਉਣ ਲੱਗ ਗਿਆ ਮੈਨੂੰ। ਤੇ ਹੁਣ ਤੁਹਾਨੂੰ ਵੀ ਇਹ ਚਾਹੀਦਾ ਕਿ ਸਾਰੀਆਂ ਟ੍ਰੇਨਿੰਗਾਂ ਲਓ। ਸਾਰੀਆਂ ਟ੍ਰੇਨਿੰਗਾਂ ਲੈਣ ਦਾ ਫਾਇਦਾ ਇਹ ਆ ਕਿ ਆਪਾਂ ਆਪਦੇ ਘਰ ਦੇ ਵਿੱਚ ਹੀ ਸਾਰਾ ਕੰਮ ਕਰ ਸਕਦੇ ਆ। ਤੇ ਜਿਹੜੀ ਟ੍ਰੇਨਿੰਗ ਤੁਸੀਂ ਆਪਦੇ ਬਿਜ਼ਨਸ ਲਈ ਲੈਣੀ ਆ, ਉਹ ਤੁਸੀਂ ਕੋਈ ਇੱਕ ਚੁਣ ਲਓ, ਸਮਝ ਗਏ? ਤੇ ਉੱਥੇ ਕੋਈ ਪੜ੍ਹਾਈ ਦਾ ਕੰਮ ਨਹੀਂ ਹੈਗਾ, ਕੋਈ ਇਹ ਨਹੀਂ ਵੀ ਤੁਹਾਡਾ ਕੋਈ ਟਾਈਮ ਜ਼ਿਆਦਾ ਖਰਾਬ ਹੋਊਗਾ। ਤੇ ਕੋਈ ਟ੍ਰੇਨਿੰਗ ਹਫ਼ਤੇ ਦੀ ਹੁੰਦੀ ਆ, ਕੋਈ ਮੈਨੂੰ ਲੱਗਦਾ ਵੀ ਫੂਡ ਪ੍ਰੋਸੈਸਿੰਗ ਦੀ ਹਫ਼ਤੇ ਹਫ਼ਤੇ ਦੀਆਂ ਹੀ ਮੇਰੇ ਹਿਸਾਬ ਨਾਲ ਹੁੰਦੀਆਂ। ਤੇ ਜੇ ਕੋਈ ਵੱਧ ਘੱਟ ਹੋਵੇ ਤਾਂ ਕੋਈ ਗੱਲ ਨਹੀਂ, ਉਹ ਵੀ ਐਡਜਸਟ ਕਰ ਲਿਓ ਜਦੋਂ ਟ੍ਰੇਨਿੰਗ ਹੀ ਲੈਣੀ ਆ, ਜਦੋਂ ਇਨਕਮ ਦਾ ਸਾਧਨ ਹੀ ਬਣਾਉਣਾ। ਤੇ ਅੱਜ ਮੈਂ ਆਪਦੇ ਪੈਰਾਂ ਤੇ ਖੜੀ ਆ।
ਲੈ ਭੈਣੇ, ਸਾਡੇ ਵੀ ਨਾਂ ਲਿਖਾ ਦੇ ਫਿਰ ਸਾਰਿਆਂ ਦੇ, ਅਸੀਂ ਵੀ
ਆਈ ਸਮਝ।
ਹਾਂ।
ਟ੍ਰੇਨਿੰਗ ਲੈਣ ਚੱਲਾਂਗੇ।
ਜੇ ਕੁਛ ਪੁੱਛਣਾ ਹੋਇਆ ਮੈਨੂੰ ਪੁੱਛ ਲਈ। ਲੋਈ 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 ਸਾਡੀ ਮੈਡਮ ਦਾ ਪੂਰੀ ਕਿਲੋ ਕੋਈ, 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 ਸਾਡੀ ਮੈਡਮ ਦਾ।
ਸ਼ੁਕਰੀਆ, ਬੜਾ ਅੱਛਾ ਮੈਸੇਜ ਦਿੱਤਾ।